Hello guys, welcome to my new vlog. ਹੋਰ ਕਿਵੇਂ ਸਾਰੇ ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ ਸਾਢੇ ਛੇ ਤੇ ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ। ਤਰੀਕ ਹੈਗੀ ਅੱਜ ਸੋਲਾਂ ਤੇ ਦਿਨ ਹੈਗਾ ਸ਼ੁੱਕਰਵਾਰ। ਚਲੋ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ। ਅੱਜ ਦਾ ਜੀ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦੇ ਕੀ ਭਾਅ ਰਿਹਾ ਜੀ। ਆਪਣੀ ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ। ਆਪਣੇ ਚੈਨਲ ਨੂੰ ਇੱਕ ਲਾਈਕ ਤੇ ਸਬਸਕ੍ਰਾਈਬ ਜਰੂਰ ਕਰੋ ਜੀ ਤੇ ਆਪਣੇ ਚੈਨਲ ਨੂੰ ਸਪੋਰਟ ਵੀ ਕਰੋ। ਚਲੋ ਆਪਣੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ। ਕਰੀਏ ਸਟਾਰਟ ਵੀਡੀਓ ਜੀ। ਤੋਂ ਆਪਾਂ ਮਟਰਾਂ ਬਾਰੇ ਗੱਲਬਾਤ ਕਰਦੇ ਵੀ ਮਟਰਾਂ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਹੋਲਸੇਲ ਦੇ ਰੇਟ ਬਾਰੇ ਆਪਾਂ ਬ- ਗੱਟੇ ਬਾਰੇ ਗੱਲਬਾਤ ਕਰਦੇ ਵੀ ਕੀ ਭਾਅ ਰਿਹਾ। ਹੋਰ ਬਾਈ ਜੀ, ਕੀ ਹਾਲ ਨੇ?
ਵਧੀਆ ਹੈ ਜੀ, ਵਧੀਆ ਹੈ।
ਠੀਕ ਆ?
ਠੀਕ ਹੈ।
ਤੇ ਹਰੇ ਮਟਰਾਂ ਦਾ ਕੀ ਭਾਅ ਚੱਲੀ ਜਾਂਦਾ ਜੀ ਆਪਣੇ?
चौबीस रुपए।
ਹਾਂਜੀ ਦੋਸਤੋ, ਚੌਵੀ ਰੁਪਏ ਕਿਲੋ ਦਾ ਭਾਅ ਜੀ ਹਰੇ ਮਟਰਾਂ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਹਰੇ ਮਟਰਾਂ ਦਾ ਜੀ। ਤੇ ਪੂਰੇ ਪੂਰੇ ਵਧੀਆ ਟੌਪ ਦੇ ਮਟਰ ਨੇ ਜੀ ਹਰੇ ਮਟਰ ਜੀ।
ਕੀ ਰੇਟ ਪਾਓਗੇ?
ਗਾਜਰਾਂ ਦਾ ਕੀ ਰੇਟ ਚੱਲੀ ਜਾਂਦਾ ਬਈ ਆਪਣੇ ਜੀ?
गाजर है दो सौ रुपये, दो सौ ढाई साढ़े सौ।
ਹਾਂਜੀ ਦੋਸਤੋ, ਦੋ ਸੌ ਤੋਂ ਲੈ ਕੇ ਢਾਈ ਸੌ ਰੁਪਏ ਤੱਕ ਦਾ ਭਾਅ ਜੀ ਗਾਜਰਾਂ ਦਾ। ਵਜਨ ਕਿੰਨਾ ਕੁ ਹੁੰਦਾ ਇਹ ਚ?
ये पच्चीस किलो ਹੁੰਦਾ।
ਹਾਂਜੀ ਦੋਸਤੋ, ਪੱਚੀ ਕਿਲੋ ਗਾਜਰਾਂ ਦਾ weight ਹੁੰਦਾ ਜੀ ਬੰਦ ਲਫਾਫੇ ਦੇ ਵਿੱਚ। ਇਹ ਗੰਗਾ ਨਾਗਰ ਵਾਲੀ ਗਾਜਰ ਆ ਜੀ, ਪੂਰੀ ਵਧੀਆ ਟੌਪ ਦੀ ਇਹ। ਹਾਂਜੀ, ਹਲਦੀ ਦਾ ਰੇਟ ਹੈਗਾ ਜੀ, ਬੰਦ ਗੱਟੇ ਦਾ ਰੇਟ ਹੈਗਾ ਜੀ ਤੀਹ ਰੁਪਏ ਕਿਲੋ ਦਾ ਭਾਅ ਹੈਗਾ ਜੀ ਹਲਦੀ ਦਾ ਜੀ। ਇਹ ਬੰਦ ਗੱਟੇ ਦਾ ਭਾਅ ਜੀ ਹਲਦੀ ਦਾ। ਹਾਂਜੀ ਦੋਸਤੋ, ਜਿਹੜੀ ਹਰੀ ਮਿਰਚ ਆ ਇਹ ਬਰੀਕ ਵਾਲੀ ਆ, ਉਹ ਥੋੜੀ ਜਿਹੀ ਤੇਜ਼ ਹੁੰਦਾ ਜੀ ਰੇਟ ਇਹਦਾ। ਹੈਗਾ ਜੀ ਰੇਟ ਸੱਤਰ ਤੋਂ ਲੈ ਕੇ ਪਚੱਤਰ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਹਰੀ ਮਿਰਚ ਦਾ ਜੀ ਬਰੀਕ ਵਾਲੀ ਦਾ। ਹਾਂਜੀ ਦੋਸਤੋ, ਜਿਹੜੀ ਹਰੀ ਮਿਰਚ ਮੋਟੀ ਵਾਲੀ ਆ ਰਹੀ ਹੈ ਜੀ, ਹਰੀ ਮਿਰਚ ਦਾ ਰੇਟ ਉਹਦਾ ਘੱਟ ਹੁੰਦਾ ਜੀ। ਉਹਦਾ ਮਿਰਚ ਦਾ ਰੇਟ ਹੈਗਾ ਜੀ ਬੰਦ ਗੱਟੇ ਦਾ ਜੀ ਪੈਂਹਠ ਰੁਪਏ ਕਿਲੋ ਦਾ ਭਾਅ ਜੀ ਬੰਦ ਗੱਟੇ ਦਾ ਜੀ ਇਹਦਾ, ਹਰੀ ਮਿਰਚ ਦਾ ਜੀ ਮੋਟੇ ਵਾਲੀ ਦਾ। ਹਾਂਜੀ ਦੋਸਤੋ, ਮੈਗਾ ਮਿਰਚ ਦਾ ਰੇਟ ਆ ਜਿਹੜਾ, ਇਹ ਰੇਟ ਵੱਧ ਚੁੱਕਿਆ ਜੀ ਮੈਗਾ ਮਿਰਚ ਦਾ ਜੀ, ਚਾਰੀ ਦਾ ਜੀ। ਇਹਦਾ ਰੇਟ ਹੈਗਾ ਜੀ ਪੰਜਾਹ ਤੋਂ ਲੈ ਕੇ ਪਚਵੰਜਾ ਰੁਪਏ ਤੱਕ ਦਾ ਭਾਅ ਜੀ ਚਾਰੀ ਮਿਰਚ ਦਾ ਜੀ। ਹਾਂਜੀ ਦੋਸਤੋ, ਜਿਹੜੀ ਪਾਪੜੀ ਮਿਰਚ ਆ ਰਹੀ ਹੈ ਮੋਟੀ ਵਾਲੀ ਜੀ, ਇਹ ਦਿੱਲੀ ਵਾਲੀ, ਇਹਦਾ ਰੇਟ ਹੈਗਾ ਜੀ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਪਾਪੜੀ ਮਿਰਚ ਦਾ ਜੀ। ਇਹ ਬੰਦ ਡੱਬਿਆਂ ਦਾ ਭਾਅ ਜੀ ਪਾਪੜੀ ਦਾ ਜੀ। ਹਾਂਜੀ ਦੋਸਤੋ, ਦਿੱਲੀ ਵਾਲੀ ਜਿਹੜੀ ਸ਼ਿਮਲਾ ਮਿਰਚ ਆ ਰਹੀ ਹੈ, ਬੰਦ ਡੱਬੇ ਵਾਲੀ ਸ਼ਿਮਲਾ ਮਿਰਚ ਜੀ, ਇਹਦਾ ਰੇਟ ਹੋ ਗਿਆ ਜੀ ਤੇਜ਼। ਇਹਦਾ ਰੇਟ ਹੈਗਾ ਜੀ ਅਠੱਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ। ਇਹ ਬੰਦ ਡੱਬਿਆਂ ਦਾ ਭਾਅ ਜੀ ਸ਼ਿਮਲਾ ਮਿਰਚ ਦਾ। ਹਾਂ ਤੋਂ ਅਦਰਕ ਦਾ ਰੇਟ ਹੈਗਾ ਜੀ, ਬੰਦ ਗੱਟੇ ਦਾ ਭਾਅ ਹੈ ਜੀ ਅਦਰਕ ਦਾ ਜੀ ਪਚੱਤਰ ਤੋਂ ਲੈ ਕੇ ਅੱਸੀ ਰੁਪਏ ਤੱਕ ਦਾ ਭਾਅ ਜੀ ਅਦਰਕ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਅਦਰਕ ਦਾ ਜੀ। ਜੀ ਜਿਮੀਕੰਦ ਦਾ ਰੇਟ ਹੈਗਾ ਜੀ ਚਾਲੀ ਰੁਪਏ ਕਿਲੋ ਦਾ ਭਾਅ ਜੀ ਜਿਮੀਕੰਦ ਦਾ ਜੀ ਬੰਦ ਗੱਟੇ ਦਾ ਜੀ। ਤੇ ਕਚਾਲੂ ਦਾ ਰੇਟ ਹੈਗਾ ਜੀ, ਇਹ ਵੀ ਬੰਦ ਗੱਟੇ ਦਾ ਆਉਂਦਾ ਜੀ ਦਿੱਲੀ ਵਾਲਾ, ਇਹਦਾ ਰੇਟ ਹੈਗਾ ਜੀ ਬਾਹਰਲੇ ਕਚਾਲੂ ਦਾ ਰੇਟ ਹੈਗਾ ਜੀ ਅਠਾਈ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਕਚਾਲੂ ਦਾ ਜੀ। ਹਾਂਜੀ, ਫਰਾਂਸ ਫਲੀ ਦਾ ਰੇਟ ਹੈਗਾ ਜੀ ਤੀਹ ਰੁਪਏ ਕਿਲੋ ਦਾ ਭਾਅ ਜੀ ਫਰਾਂਸ ਫਲੀ ਦਾ ਜੀ ਬੰਦ ਗੱਟੇ ਦਾ ਜੀ। ਤੇ ਦਿੱਲੀ ਵਾਲੀ ਭਿੰਡੀ ਦਾ ਰੇਟ ਹੈਗਾ ਜੀ ਬੰਦ ਡੱਬੇ ਵਾਲੀ ਦਾ ਜੀ ਰੇਟ ਹੈਗਾ ਜੀ ਨੱਬੇ ਤੋਂ ਲੈ ਕੇ ਸੌ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ। ਇਹ ਬੰਦ ਡੱਬੇ ਦਾ ਭਾਅ ਜੀ ਭਿੰਡੀ ਦਾ ਜੀ। ਹਾਂਜੀ, ਪੇਠੇ ਦਾ ਰੇਟ ਹੈਗਾ ਜੀ, ਇਹ ਬੰਦ ਗੱਟਿਆਂ ਦਾ ਪੇਠੇ ਦਾ ਭਾਅ ਰਿਹਾ ਜੀ ਅੱਜ ਦਾ ਜੀ ਅਠਾਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਪੇਠੇ ਦਾ ਜੀ। ਹਾਂਜੀ ਦੋਸਤੋ, ਸ਼ੱਕਰਕੰਦੀ ਦਾ ਰੇਟ ਹੈਗਾ ਜੀ ਅਠਾਈ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਸ਼ੱਕਰਕੰਦੀ ਦਾ ਜੀ ਕਿਲੋ ਦਾ ਜੀ। ਆਪਾਂ ਬਾਈ ਰਣਜੀਤ ਨਾਲ ਗੱਲਬਾਤ ਕਰਦੇ ਵੀ ਗੋਭੀ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ, ਤੇ ਆਪਾਂ ਲੋਕਲ ਮਟਰ ਬਾਰੇ ਵੀ ਦੱਸਾਂਗੇ, ਮਟਰ ਬਾਰੇ, ਹਰੇ ਮਟਰਾਂ ਬਾਰੇ ਵੀ ਕੀ ਭਾਅ ਰਿਹਾ ਜੀ ਪੈਨਸਲ ਮਟਰ ਦਾ ਭਾਅ ਜੀ ਅੱਜ ਦਾ ਜੀ ਹੋਲਸੇਲ ਦਾ ਰੇਟ ਜੀ। ਹੋਰ ਬਾਈ ਰਣਜੀਤ, ਕੀ ਹਾਲ ਨੇ ਬਾਈ?
ਵਧੀਆ ਵੀ ਵਧੀਆ।
ਹੋਰ ਵਧੀਆ ਬਾਈ?
ਵਧੀਆ ਬਈ।
ਤੇ ਗੋਭੀ ਦਾ ਕੀ ਭਾਅ ਚੱਲੀ ਜਾਂਦਾ ਬਾਈ, ਫੁੱਲ ਗੋਭੀ ਦਾ ਬਾਈ ਅੱਜ ਦਾ ਜੀ?
ਗੋਭੀ ਦੇ ਗਿਆ ਬਈ ਵੀਹ ਤੋਂ ਲੈ ਕੇ ਬਾਈ ਰੁਪਏ ਕਿਲੋ ਤੱਕ।
ਹਾਂਜੀ ਦੋਸਤੋ, ਵੀਹ ਤੋਂ ਲੈ ਕੇ ਬਾਈ ਰੁਪਏ ਤੱਕ ਦਾ ਭਾਅ ਜੀ ਗੋਭੀ ਦਾ ਜੀ। ਇਹ ਬੰਦ ਲਫਾਫੇ ਦਾ ਭਾਅ ਜੀ ਗੋਭੀ ਦਾ ਜੀ ਅੱਜ ਦਾ ਜੀ ਇਹ।
ਜੇ ਕਿਸੇ ਨੇ ਵੀ ਲੈਣਾ ਜੀ, ਘੱਟੋ ਘੱਟ ਪੱਚੀ ਕਿਲੋ ਜਾਂ ਤੀਹ ਕਿਲੋ ਲੈਣੀ ਪੈਂਦੀ ਹੈ ਜੀ ਘੱਟੋ ਘੱਟ ਗੋਭੀ ਜੀ ਇਹ। ਬਾਈ ਰਣਜੀਤ, ਜਿਹੜਾ ਲੋਕਲ ਪੈਨਸਲ ਮਟਰ ਆ ਰਿਹਾ, ਇਹਦਾ ਕੀ ਰੇਟ ਚੱਲੀ ਜਾਂਦਾ ਬਾਈ?
ਇਹ ਬਈ ਤੀਹ ਤੋਂ ਲੈ ਕੇ ਬੱਤੀ ਰੁਪਏ ਕਿਲੋ ਵਿਕਿਆ ਜੀ ਹੋਲਸੇਲ ਦਾ ਰੇਟ, ਬੰਦ ਲਿਫਾਫੇ ਦਾ ਰੇਟ।
ਹਾਂਜੀ ਦੋਸਤੋ, ਤੀਹ ਤੋਂ ਲੈ ਕੇ ਬੱਤੀ ਰੁਪਏ ਤੱਕ ਦਾ ਭਾਅ ਜੀ ਬੰਦ ਲਫਾਫਾ। ਘੱਟੋ ਘੱਟ ਵੀਹ ਕਿਲੋ ਜਾਂ ਪੱਚੀ ਕਿਲੋ ਹਰਾ ਮਟਰ ਲੈਣਾ ਪੈਂਦਾ ਜੀ ਇਹ।
ਨਹੀਂ ਜੀ, ਵੀਹ ਰੁਪਏ ਕਿਲੋ, ਵੀਹ ਰੁਪਏ ਕਿਲੋ।
ਬਾਈ ਰਣਜੀਤ, ਪੱਤਾ ਗੋਭੀ ਦਾ ਕੀ ਰੇਟ ਚੱਲੀ ਜਾਂਦਾ ਬਾਈ?
ਪੱਤ ਗੋਭੀ ਬਈ ਵਿਕਿਆ ਪੰਜ ਤੋਂ ਲੈ ਕੇ ਸੱਤ ਰੁਪਏ ਕਿਲੋ ਤੱਕ।
ਹਾਂਜੀ ਦੋਸਤੋ, ਪੰਜ ਤੋਂ ਲੈ ਕੇ ਸੱਤ ਰੁਪਏ ਤੱਕ ਦਾ ਭਾਅ ਜੀ ਪੱਤਾ ਗੋਭੀ ਦਾ ਜੀ, ਬੰਦ ਲਫਾਫੇ ਦਾ ਭਾਅ ਜੀ ਪੱਤਾ ਗੋਭੀ ਦਾ ਜੀ। ਇਹ ਵੀ ਟਮਾਟਰ ਦਾ ਕੀ ਭਾਅ ਚੱਲੀ ਜਾਂਦਾ ਜੀ ਬੰਦ?
ਬਈ ਲਾਲ ਬੰਦ ਕਰੇਟ ਦਾ ਰੇਟ ਆ ਜੀ ਚੌਂਤੀ ਪੈਂਤੀ ਰੁਪਏ ਕਿਲੋ ਵਿਕਿਆ ਜੀ।
ਹਾਂਜੀ ਹਾਂਜੀ ਦੋਸਤੋ, ਚੌਂਤੀ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਲਾਲ ਟਮਾਟਰ ਦਾ ਜੀ। ਪੂਰਾ ਵਧੀਆ ਟੌਪ ਦਾ ਟਮਾਟਰ ਆ ਜੀ ਇਹ ਲਾਲ, ਬਾਈ ਰਣਜੀਤ ਹੋਰਾਂ ਕੋਲੋਂ ਮਿਲ ਜੂ ਜੀ ਇਹ ਟਮਾਟਰ। ਜੇ ਕਿਸੇ ਨੇ ਵੇਚਣਾ ਜਾਂ ਖਰੀਦਣਾ ਤਾਂ ਬਾਈ ਹੋਰਾਂ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ ਜੀ। ਬਾਈ ਰਣਜੀਤ, ਲੋਕਲ ਬਰੋਕਲੀ ਕੀ ਰੇਟ ਆ ਰਹੀ ਹੈ ਬਾਈ ਆਪਣੇ ਕੋਲੇ?
ਬਈ ਲੋਕਲ ਬਰੋਕਲੀ ਦਾ ਰੇਟ ਹੈਗਾ ਪੱਚੀ ਵੀਹ ਪੱਚੀ ਵੀਹ ਪੱਚੀ ਰੁਪਏ ਕਿਲੋ।
ਹਾਂਜੀ ਦੋਸਤੋ, ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਬਰੋਕਲੀ ਗੋਭੀ ਦਾ ਜੀ। ਘੱਟੋ ਘੱਟ ਇਹ ਦਸ ਕਿਲੋ ਜਾਂ ਪੰਦਰਾਂ ਕਿਲੋ ਗੋਭੀ ਲੈਣੀ ਪੈਂਦੀ ਹੈ ਜੀ ਇਕੱਠੀ ਇਹ। ਕੌਣ ਸਾ ਇਹ? ਬਾਈ ਰਣਜੀਤ, ਜਿਹੜਾ ਸਲਾਦ ਪੱਤਾ ਆ ਰਿਹਾ ਜੀ, ਵਿਆਹਾਂ ਦੇ ਵਿੱਚ ਵਰਤਿਆ ਜਾਂਦਾ, ਇਹਦਾ ਕੀ ਰੇਟ ਚੱਲੀ ਜਾਂਦਾ ਸਲਾਦ ਪੱਤੇ ਦਾ ਜੀ?
ਬਈ ਇਹ ਲੋਕਲ ਆ ਸਲਾਦ ਪੱਤਾ, ਇਹ ਪੰਜਾਹ ਸੱਠ ਰੁਪਏ ਕਿਲੋ ਆ ਬਈ।
ਹਾਂਜੀ, ਇਹਦਾ ਕੀ ਰੇਟ ਹੈ ਜੀ ਲੋਕਲ ਦਾ? ਹਾਂਜੀ ਦੋਸਤੋ, ਪੰਜਾਹ ਤੋਂ ਲੈ ਕੇ ਸੱਠ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਸਲਾਦ ਪੱਤੇ ਦਾ ਜੀ। ਹਾਂਜੀ ਦੋਸਤੋ, ਆਪਾਂ ਜਾਮਣੀ ਪੱਤਾ ਗੋਭੀ ਵੀ ਦਿਖਾ ਦਿੰਦੇ ਤੇ ਜਾਮਣੀ ਪੱਤਾ ਗੋਭੀ ਵੀ ਆਪਣੇ ਬਰਨਾਲਾ ਮੰਡੀ ਦੇ ਵਿੱਚ ਆ ਚੁੱਕੀ ਆ ਤੇ ਰੇਟ ਹੈਗਾ ਜੀ ਜਾਮਣੀ ਗੋਭੀ ਦਾ ਜੀ ਵੀਹ ਰੁਪਏ ਕਿਲੋ ਦਾ ਭਾਅ ਜੀ ਜਾਮਣੀ ਪੱਤਾ ਗੋਭੀ ਦਾ ਜੀ। ਹਾਂਜੀ ਦੋਸਤੋ, ਕਰੇਲੇ ਦਾ ਰੇਟ ਹੈਗਾ ਜੀ, ਕਰੇਲੇ ਦਾ ਜੀ ਬੰਦ ਡੱਬਿਆਂ ਦਾ ਭਾਅ ਆਉਂਦਾ ਜੀ ਦਿੱਲੀ ਵਾਲੇ ਕਰੇਲੇ ਦਾ ਜੀ, ਇਹਦਾ ਰੇਟ ਹੈਗਾ ਜੀ ਪੰਜਾਹ ਰੁਪਏ ਕਿਲੋ ਦਾ ਭਾਅ ਜੀ ਕਰੇਲੇ ਦਾ ਜੀ। ਹਾਂਜੀ ਦੋਸਤੋ, ਜਿਹੜੀ ਡੱਬੀ ਵਾਲੀ ਮਸ਼ਰੂਮ ਆ ਰਹੀ ਹੈ ਜੀ, ਇਹਦਾ ਰੇਟ ਹੈਗਾ ਜੀ ਸੌ ਤੋਂ ਲੈ ਕੇ ਇੱਕ ਸੌ ਵੀਹ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਮਸ਼ਰੂਮ ਦਾ ਜੀ। ਇਹ ਬੰਦ ਡੱਬੀਆਂ ਦਾ ਭਾਅ ਜੀ ਮਸ਼ਰੂਮ ਦਾ ਜੀ। ਦੋਸਤੋ, ਮੇਥੀ ਬਾਰੇ ਗੱਲਬਾਤ ਕਰੀਏ ਤਾਂ ਮੇਥੀ ਦਾ ਰੇਟ ਹੈਗਾ ਜੀ ਸੌ ਰੁਪਏ ਦਰਜਨ ਦਾ ਭਾਅ ਜੀ ਮੇਥੀ ਦਾ ਜੀ। ਹਾਂਜੀ ਦੋਸਤੋ, ਮੇਥਿਆਂ ਦਾ ਰੇਟ ਹੈਗਾ ਜੀ ਸੌ ਰੁਪਏ ਦਰਜਨ ਦਾ ਭਾਅ ਜੀ ਮੇਥਿਆਂ ਦਾ ਜੀ। ਤੇ ਧਨੀਏ ਬਾਰੇ ਗੱਲਬਾਤ ਕਰੀਏ ਤਾਂ ਧਨੀਏ ਦਾ ਰੇਟ ਵੱਧ ਚੁੱਕਾ ਜੀ। ਧਨੀਏ ਦਾ ਰੇਟ ਹੋ ਗਿਆ ਜੀ ਦੋ ਸੌ ਤੋਂ ਲੈ ਕੇ ਢਾਈ ਸੌ ਰੁਪਏ ਤੱਕ ਦਾ ਭਾਅ ਜੀ ਪੰਸੇਰੀ ਦਾ ਜੀ ਧਨੀਏ ਦਾ ਜੀ। ਹਾਂਜੀ ਦੋਸਤੋ, ਸੂੰਗਰਿਆਂ ਦਾ ਵੀ ਰੇਟ ਵੱਧ ਚੁੱਕਿਆ ਜੀ। ਸਾਰੀਆਂ ਸਬਜ਼ੀਆਂ ਦੇ ਰੇਟ ਵੱਧ ਚੁੱਕੇ ਨੇ ਤੇ ਸੂੰਗਰਿਆਂ ਦਾ ਰੇਟ ਹੈਗਾ ਜੀ ਡੇਢ ਸੌ ਰੁਪਏ ਦਰਜਨ ਦਾ ਭਾਅ ਜੀ ਸੂੰਗਰਿਆਂ ਦਾ ਜੀ। ਦੋਸਤੋ, ਪਾਲਕ ਦਾ ਰੇਟ ਵੱਧ ਚੁੱਕੇ ਨੇ ਜੀ। ਪਾਲਕ ਦਾ ਰੇਟ ਹੋ ਗਿਆ ਜੀ ਡੇਢ ਸੌ ਤੋਂ ਲੈ ਕੇ ਦੋ ਸੌ ਰੁਪਏ ਤੱਕ ਦਾ ਭਾਅ ਜੀ ਪੰਸੇਰੀ ਦਾ ਜੀ ਅੱਜ ਦਾ ਜੀ। ਸਾਗ ਦਾ ਰੇਟ ਆ ਜਿਹੜਾ ਉਹ ਵੱਧ ਚੁੱਕਿਆ ਜੀ। ਸਾਗ ਦਾ ਰੇਟ ਹੋ ਗਿਆ ਜੀ ਦੋ ਸੌ ਤੋਂ ਲੈ ਕੇ ਢਾਈ ਸੌ ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਸਰੋਂ ਦੇ ਸਾਗ ਦਾ ਜੀ। ਤੇ ਸਾਗ ਮੰਡੀ ਦੇ ਵਿੱਚ ਮਸਾਂ ਲੱਭਿਆ ਹੈਗਾ ਤੇ ਸਾਗ ਵੀ ਬਹੁਤ ਘੱਟ ਆ ਰਿਹਾ ਜੀ ਮੰਡੀ ਦੇ ਵਿੱਚ। ਹਾਂਜੀ ਦੋਸਤੋ, ਬਾਥੂ ਦਾ ਰੇਟ ਹੈਗਾ ਜੀ ਦਰਜਨ ਦਾ ਜੀ ਸੌ ਰੁਪਏ ਦਰਜਨ ਦਾ ਭਾਅ ਜੀ ਬਾਥੂ ਦਾ ਜੀ। ਹਾਂਜੀ ਦੋਸਤੋ, ਚੈਨਾ ਖੀਰੇ ਦਾ ਰੇਟ ਹੈਗਾ ਜੀ ਸਾਢੇ ਛੇ ਸੌ ਤੋਂ ਲੈ ਕੇ ਸੱਤ ਸੌ ਰੁਪਏ ਤੱਕ ਦਾ ਭਾਅ ਜੀ ਚੈਨਾ ਖੀਰੇ ਦਾ ਜੀ। ਇਹ ਵੀਹ ਕਿਲੋ ਦੀ ਭਰਤੀ ਹੁੰਦੀ ਹੈ ਜੀ ਚੈਨਾ ਖੀਰੇ ਦੀ ਲਿਫਾਫੇ ਦੀ ਜੀ। ਦੋਸਤੋ, ਸਾਗ ਮੁੱਲਾਂ ਦਾ ਰੇਟ ਹੈਗਾ ਜੀ ਦਸ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਦਾ ਭਾਅ ਜੀ ਸਾਗ ਮੁੱਲਾਂ ਦਾ ਜੀ ਕਿਲੋ ਦਾ ਜੀ। ਦੋਸਤੋ, ਮੂਲੀ ਦਾ ਰੇਟ ਹੈਗਾ ਜੀ ਅੱਜ ਦਾ ਜੀ ਕਿਲੋ ਦਾ ਭਾਅ ਹੈ ਜੀ ਮੂਲੀ ਦਾ ਜੀ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਮੂਲੀ ਦਾ ਜੀ। ਹਾਂਜੀ ਦੋਸਤੋ, ਚੁਕੰਦਰ ਦਾ ਰੇਟ ਹੈਗਾ ਜੀ ਵੀਹ ਰੁਪਏ ਕਿਲੋ ਦਾ ਭਾਅ ਜੀ ਚੁਕੰਦਰ ਦਾ ਜੀ। ਹਾਂਜੀ ਦੋਸਤੋ, ਚੱਪਣ ਕੱਦੂ ਦਾ ਰੇਟ ਹੈਗਾ ਜੀ ਕਿਲੋ ਦਾ ਜੀ ਅਠਾਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਚੱਪਣ ਕੱਦੂ ਦਾ ਜੀ ਬੰਦ ਲਿਫਾਫੇ ਦਾ। ਦੋਸਤੋ, ਔਲੇ ਦਾ ਰੇਟ ਹੈਗਾ ਜੀ ਬੰਦ ਡੱਬੇ ਦਾ ਭਾਅ ਹੈਗਾ ਜੀ ਔਲਿਆਂ ਦਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਔਲੇ ਦਾ ਜੀ ਇਹ। ਤੇ ਇੱਕ ਬਰੀਕ ਵਾਲਾ ਹੁੰਦਾ ਤੇ ਇੱਕ ਮੋਟੇ ਵਾਲਾ ਹੁੰਦਾ ਜੀ ਔਲਾ ਜੀ।
ਜੀ ਦੋਸਤੋ, ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਹਾਂ, ਫਰੂਟ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਹੋਲਸੇਲ ਦੇ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ, ਫਰੂਟ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਦੋਸਤੋ, ਨਾਰੀਅਲ ਦਾ ਰੇਟ ਹੈਗਾ ਜੀ, ਦਸ ਪੀਸਾਂ ਦਾ ਰੇਟ ਹੈਗਾ ਜੀ ਤਿੰਨ ਸੌ ਅੱਸੀ ਤੋਂ ਲੈ ਕੇ ਚਾਰ ਸੌ ਰੁਪਏ ਤੱਕ ਦਾ ਭਾਅ ਜੀ ਨਾਰੀਅਲ ਦਾ ਜੀ। ਬਾਈ ਕੁਲਵੰਤ ਕੋਲੋਂ ਮਿਲ ਜਾਣਗੇ ਜੀ ਨਾਰੀਅਲ, ਬੰਗਲੌਰ ਵਾਲਾ ਨਾਰੀਅਲ ਪੂਰਾ ਵਧੀਆ ਪਾਣੀ ਦਾ ਭਰਿਆ ਹੁੰਦਾ ਜੀ ਨਾਰੀਅਲ ਜੀ ਇਹ ਪੂਰਾ ਵਧੀਆ ਟੌਪ ਦਾ। ਤੇ ਪਾਈਨਐਪਲ ਬਾਰੇ ਗੱਲਬਾਤ ਕਰੀਏ ਤਾਂ ਪਾਈਨਐਪਲ ਦਾ ਰੇਟ ਹੈਗਾ ਜੀ ਅਠਾਈ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਚੱਲ ਰਿਹਾ ਜੀ ਪਾਈਨਐਪਲ ਦਾ ਜੀ, ਬੰਦ ਡੱਬਿਆਂ ਦਾ ਜੀ। ਹਾਂਜੀ ਦੋਸਤੋ, ਕੇਨੂ ਬਾਰੇ ਗੱਲਬਾਤ ਕਰੀਏ ਤਾਂ ਕੇਨੂ ਪੂਰਾ ਵਧੀਆ ਟੌਪ ਦਾ ਕੇਨੂ ਆਉਣਾ ਸ਼ੁਰੂ ਹੋ ਰਿਹਾ ਤੇ ਕੇਨੂ ਦਾ ਰੇਟ ਹੈਗਾ ਜੀ ਅਠਾਈ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਕੇਨੂ ਦਾ ਜੀ। ਜੇ ਤੁਹਾਨੂੰ ਮੀਡੀਅਮ ਸਾਈਜ਼ ਚਾਹੀਦਾ ਜੀ ਜੂਸ ਵਾਲਾ, ਜਿਹੜਾ ਮੀਡੀਅਮ ਸਾਈਜ਼ ਦਾ ਕੇਨੂ ਨੇ ਜੀ, ਇਹਨਾਂ ਦਾ ਰੇਟ ਹੈਗਾ ਜੀ ਵੀਹ ਤੋਂ ਲੈ ਕੇ ਬਾਈ ਰੁਪਏ ਤੱਕ ਦਾ ਭਾਅ ਜੀ ਕੇਨੂ ਦਾ ਜੀ, ਬੰਦ ਕਰੇਟਾਂ ਦਾ ਭਾਅ ਜੀ ਕੇਨੂ ਦਾ। ਹਾਂਜੀ ਦੋਸਤੋ, ਪਪੀਤੇ ਬਾਰੇ ਗੱਲਬਾਤ ਕਰੀਏ ਤਾਂ ਪਪੀਤੇ ਦਾ ਰੇਟ ਹੈਗਾ ਜੀ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਪਪੀਤੇ ਦਾ ਜੀ, ਬੰਦ ਕਰੇਟਾਂ ਦਾ ਭਾਅ ਜੀ ਪਪੀਤੇ। ਹਾਂਜੀ ਦੋਸਤੋ, ਸੇਬ ਦੇ ਰੇਟ ਨੇ ਜਿਹੜੇ ਉਹ ਵੱਧ ਚੁੱਕੇ ਨੇ। ਜਿਹੜਾ ਵਧੀਆ ਸੇਬ ਆ ਜੀ, ਉਹਦਾ ਰੇਟ ਹੈਗਾ ਜੀ ਚੌਦਾਂ ਸੌ ਤੋਂ ਲੈ ਕੇ ਸੋਲਾਂ ਸੌ ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ। ਇਹ ਦਸ ਕਿਲੋ ਵਾਲੀ ਪੇਟੀ ਮਿਲ ਜੂ ਜਿਹੜੀ, ਰੇਟ ਹੈਗਾ ਜੀ ਇਹਦਾ ਅਠਾਰਾਂ ਸੌ ਰੁਪਏ ਦਾ ਭਾਅ ਜੀ ਸੇਬ ਦਾ। ਹਾਂਜੀ ਦੋਸਤੋ, ਅੰਗੂਰਾਂ ਦਾ ਰੇਟ ਹੈਗਾ ਜੀ, ਇਹਦੇ ਵਿੱਚ weight ਹੁੰਦਾ ਜੀ ਪੰਜ ਕਿਲੋ weight ਹੁੰਦਾ ਜੀ ਤੇ ਰੇਟ ਹੈਗਾ ਜੀ ਇਹਦਾ ਜੀ ਅੱਠ ਸੌ ਰੁਪਏ ਦਾ ਭਾਅ ਜੀ ਅੰਗੂਰਾਂ ਦਾ ਜੀ, ਲੰਮੇ ਵਾਲੇ ਅੰਗੂਰਾਂ ਦਾ ਜੀ। ਹਾਂਜੀ ਦੋਸਤੋ, ਸਟ੍ਰਾਬੇਰੀ ਦਾ ਰੇਟ ਹੈਗਾ ਜੀ ਸਾਢੇ ਪੰਜ ਸੌ ਰੁਪਏ ਦਾ ਭਾਅ ਸਟ੍ਰਾਬੇਰੀ ਦਾ ਜੀ। ਇਹਦੇ ਵਿੱਚ ਅੱਠ ਪੀਸ ਹੁੰਦਾ ਜੀ, ਡੱਬੀਆਂ ਜੀ ਅੱਠ ਜੀ। ਹਾਂਜੀ ਦੋਸਤੋ, ਡਰੈਗਨ ਫਰੂਟ ਦਾ ਰੇਟ ਹੈਗਾ ਜੀ, ਬੰਦ ਡੱਬੇ ਦਾ ਭਾਅ ਹੈਗਾ ਜੀ ਸੋਲਾਂ ਸੌ ਤੋਂ ਲੈ ਕੇ ਸਤਾਰਾਂ ਸੌ ਰੁਪਏ ਤੱਕ ਦਾ ਭਾਅ ਜੀ ਡਰੈਗਨ ਫਰੂਟ ਦਾ ਜੀ, ਬੰਦ ਡੱਬੇ ਦਾ ਭਾਅ ਜੀ ਡਰੈਗਨ ਫਰੂਟ ਦਾ ਜੀ। ਇਹਦੇ ਵਿੱਚ ਵੀਹ ਪੀਸ ਹੁੰਦਾ ਜੀ ਡਰੈਗਨ ਫਰੂਟ ਦੇ ਜੀ। ਹਾਂਜੀ ਦੋਸਤੋ, ਕੇਲੇ ਦਾ ਰੇਟ ਹੈਗਾ ਜੀ ਪੱਚੀ ਤੋਂ ਲੈ ਕੇ ਸਤਾਈ ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਕੇਲੇ ਦਾ ਜੀ। ਜੀ ਦੋਸਤੋ, ਅਨਾਰਾਂ ਦਾ ਰੇਟ ਹੈਗਾ ਜੀ, ਬੰਦ ਡੱਬੇ ਦਾ ਭਾਅ ਹੈਗਾ ਜੀ ਅਨਾਰਾਂ ਦੇ ਦਸ ਕਿਲੋ ਦੀ ਭਰਤੀ ਹੈ ਜੀ। ਇਹਦਾ ਰੇਟ ਹੈਗਾ ਜੀ ਅਨਾਰਾਂ ਦਾ ਜੀ ਹਜ਼ਾਰ ਰੁਪਏ ਦਾ ਬੰਦ ਡੱਬੇ ਦਾ ਭਾਅ ਜੀ ਅਨਾਰਾਂ ਦਾ ਜੀ। ਹਾਂਜੀ ਦੋਸਤੋ, ਆਪਾਂ ਆਲੂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਤੇ ਆਲੂ ਤੇ ਪਿਆਜ਼ ਦਾ ਕੀ ਭਾਅ ਰਹਿ ਗਿਆ ਜੀ ਅੱਜ ਦਾ ਜੀ, ਹੋਲਸੇਲ ਦੇ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਕੀ ਭਾਅ ਰਿਹਾ ਜੀ ਆਲੂ ਤੇ ਪਿਆਜ਼ ਦਾ ਜੀ। ਦੋਸਤੋ, ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਵੀ ਆਲੂ ਦੇ ਨਵੇਂ ਆਲੂ ਦਾ ਕੀ ਭਾਅ ਰਹਿ ਗਿਆ ਜੀ ਅੱਜ ਦਾ ਜੀ, ਹੋਲਸੇਲ ਦੇ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਬੰਦ ਗੱਟਿਆਂ ਦਾ ਕੀ ਭਾਅ ਰਿਹਾ ਜੀ। ਨਮਸਕਾਰ ਬਾਬੂ ਜੀ।
नमस्कार नमस्कार।
ਹੋ ਠੀਕ ਹੋ ਜੀ?
बहुत बढ़िया।
ਤੇ ਨਵੇਂ ਆਲੂ ਦਾ ਕੀ ਭਾਅ ਚੱਲੀ ਜਾਂਦਾ ਜੀ?
दो सौ साठ रुपए बिका जी बढ़िया आलू।
ਹਾਂਜੀ ਦੋਸਤੋ, ਦੋ ਸੌ ਸੱਠ ਰੁਪਏ ਦਾ ਭਾਅ ਜੀ ਆਲੂ ਦਾ ਜੀ। ਪੂਰਾ ਵਧੀਆ ਟੌਪ ਦਾ ਆਲੂ ਆ ਜੀ ਤੇ weight ਹੁੰਦਾ ਜੀ ਇਹਦੇ ਵਿੱਚ ਪੰਜਾਹ ਕਿਲੋ ਦੇ weight ਹੁੰਦਾ ਜੀ ਭਰਤੀ ਇਹਦੇ ਵਿੱਚ ਆਲੂ ਦੀ ਬੰਦ ਗੱਟੇ ਦਾ ਜੀ।
ਆਲੂ ਜਾਓ ਆਲੂ ਬਹੁਤ ਦਾ दो सौ साठ रुपए लड्डू नाटक नहीं कर माल का भी एक दाना भी हरा नहीं मिर्ची।
ਦੋ ਸੌ ਸੱਠ ਰੁਪਏ ਦਾ ਭਾਅ ਜੀ ਆਲੂ ਦਾ ਜੀ, ਪੂਰਾ ਵਧੀਆ ਟੌਪ ਦਾ ਆਲੂ ਹੈ ਜੀ। ਹਾਂਜੀ ਦੋਸਤੋ, ਐਲ ਆਰ ਵੀ ਆਉਣਾ ਸ਼ੁਰੂ ਹੋ ਰਿਹਾ ਜੀ ਆਪਣੇ ਬਰਨਾਲਾ ਮੰਡੀ ਦੇ ਵਿੱਚ ਤੇ ਆਲੂ ਦਾ ਰੇਟ ਹੈਗਾ ਜੀ ਤਿੰਨ ਸੌ ਰੁਪਏ ਦਾ ਭਾਅ ਜੀ ਆਲੂ ਦਾ ਜੀ, ਐਲ ਆਰ ਦਾ ਜੀ। ਪੂਰਾ ਵਧੀਆ ਲਾਲ ਟੌਪ ਟੌਪ ਦਾ ਆਲੂ ਹੈ ਜੀ ਪੂਰਾ ਵਧੀਆ। ਹਾਂਜੀ ਦੋਸਤੋ, ਪਿਆਜ਼ ਬਾਰੇ ਵੀ ਆਪਾਂ ਗੱਲਬਾਤ ਕਰਦੇ ਵੀ ਪਿਆਜ਼ ਦਾ ਕੀ ਭਾਅ ਰਹੇਗਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਪਿਆਜ਼ ਦਾ ਕੀ ਭਾਅ ਰਹੇਗਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਪਿਆਜ਼ ਦਾ ਅੱਜ ਦਾ ਭਾਅ ਰਿਹਾ ਜੀ ਦਸ ਰੁਪਏ ਕਿਲੋ ਤੋਂ ਪਿਆਜ਼ ਦਾ ਭਾਅ ਰਿਹਾ ਜੀ ਅੱਜ ਦਾ ਜੀ। ਬੰਦ ਗੱਟੇ ਦਾ ਭਾਅ ਹੈਗਾ ਜੀ ਦਸ ਰੁਪਏ ਕਿਲੋ ਜੀ ਪਿਆਜ਼ ਦਾ ਭਾਅ ਜੀ। ਤੇ ਆਪਾਂ ਹੋਰ ਵੀ ਵਧੀਆ ਟੌਪ ਦਾ ਪਿਆਜ਼ ਦਿਖਾ ਦਿੰਦੇ ਹਾਂ ਵੀ ਕੀ ਭਾਅ ਚੱਲ ਰਿਹਾ ਜੀ ਹੋਰ ਵਧੀਆ ਟੌਪ ਦੇ ਪਿਆਜ਼ ਦਾ ਜੀ। ਹਾਂਜੀ ਦੋਸਤੋ, ਜਿਹੜਾ ਇਹ ਪਿਆਜ਼ ਹੈਗਾ ਜੀ ਸੋਲਾਂ ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ। ਇਹ ਬੰਦ ਗੱਟਾ ਮਿਲ ਜੂ ਜੇ ਕਿਸੇ ਨੂੰ ਵੀ ਲੈਣਾ ਜੀ, ਸੋਲਾਂ ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ। ਤੇ ਆਪਾਂ ਨਾਸਕ ਦੇ ਪਿਆਜ਼ ਵੀ ਦਿਖਾ ਦਿੰਦੇ ਹਾਂ। ਨਾਸਕ ਦਾ ਪਿਆਜ਼ ਦਾ ਵੀ ਰੇਟ ਘਟ ਚੁੱਕਾ ਜੀ। ਨਾਸਕ ਦੇ ਪਿਆਜ਼ ਦਾ ਭਾਅ ਰਹੇਗਾ ਜੀ, ਪੂਰਾ ਵਧੀਆ ਟੌਪ ਦਾ ਪਿਆਜ਼ ਆ ਜੀ ਨਾਸਕ ਦਾ ਜੀ ਇਹ, ਤੇ ਰੇਟ ਰਹੇਗਾ ਜੀ ਇਹਦਾ ਜੀ ਵੀਹ ਰੁਪਏ ਕਿਲੋ ਦਾ ਭਾਅ ਰਹੇਗਾ ਜੀ ਨਾਸਕ ਦੇ ਪਿਆਜ਼ ਦਾ ਜੀ, ਬੰਦ ਗੱਟੇ ਦਾ ਜੀ।
ਹਾਂਜੀ ਦੋਸਤੋ, ਲਸਣ ਬਾਰੇ ਗੱਲਬਾਤ ਕਰੀਏ ਤਾਂ ਲਸਣ ਦਾ ਰੇਟ ਹੈਗਾ ਜੀ ਸੌ ਤੋਂ ਲੈ ਕੇ ਡੇਢ ਸੌ ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ, ਬੰਦ ਕੱਟਾਂ ਦਾ ਭਾਅ ਜੀ ਲਸਣ ਦਾ ਜੀ।